ਜਾਂ ਕੋਈ ਸੀਨੀਅਰ ਮੈਂਬਰ ਤੇ ਜਾਂ ਜਿਹੜੀ ਵੱਡੀ ਵੱਡੀ ਜਥੇਬੰਦੀ ਦਾ ਪ੍ਰਧਾਨ, ਉਹਨਾਂ ਨੂੰ ਕਨਕਲੂਡ ਕਰਨੀ ਚਾਹੀਦੀ ਆ, ਕਿਉਂਕਿ ਮੈਂ ਫਿਲਹਾਲ ਕੋਈ ਇਲੈਕਟਡ ਮੈਂਬਰ ਨਹੀਂ ਹੈਗਾ, ਪ੍ਰੋਟੋਕੋਲ ਇਹੀ ਕਹਿੰਦਾ। ਸੋ ਦੋਸਤੋ, ਗੱਲ ਕਰਦੇ ਆਪਾਂ ਮੰਗਾਂ ਦੀ, ਰੈਲੀਆਂ ਦੀ, ਹੜਤਾਲਾਂ ਦੀ। ਡਿਮਾਂਡ ਹੁੰਦੀ ਹੈ, ਪਰ ਮੰਗਾਂ ਫੇਰ ਨਹੀਂ ਮੰਨੀਆਂ ਜਾਂਦੀਆਂ। ਹਰ ਜਗ੍ਹਾ ਤੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਚੱਲਦੀ ਆ, ਹੜਤਾਲ ਕਰ ਦਿਓ, ਰੈਲੀਆਂ ਕਰ ਦਿਓ। ਰੈਲੀਆਂ ਵੀ ਹੋ ਜਾਂਦੀਆਂ, ਹੜਤਾਲਾਂ ਵੀ ਹੋ ਜਾਂਦੀਆਂ। ਉਸ ਤੋਂ ਬਾਅਦ ਕੀ ਹੁੰਦਾ? ਮੀਟਿੰਗ ਹੁੰਦੀ ਆ, ਤੇ ਮੀਟਿੰਗ ਤੋਂ ਬਾਅਦ ਕੀ ਨਿਕਲਦਾ? ਅਗਲੀ ਮੀਟਿੰਗ ਹੋ ਜਾਂਦੀ ਆ। ਤੇ ਆਪਣੀਆਂ ਮੰਗਾਂ ਤਾਂ ਉੱਥੇ ਦੀ ਉੱਥੇ ਰਹਿ ਗਈਆਂ। ਕਿੰਨੇ ਸਾਲ? ਇੱਕ ਜਥੇਬੰਦੀ ਦੀ ਕਮੀ ਹੋ ਸਕਦੀ ਹੈ, ਦੋ ਦੀ ਹੋ ਸਕਦੀ, ਤਿੰਨ ਦੀ ਹੋ ਸਕਦੀ ਆ। ਜਥੇਬੰਦੀਆਂ ਬਦਲੀਆਂ ਜਾਂਦੀਆਂ ਪਾਰਟੀਆਂ ਨੂੰ, ਇਲੈਕਸ਼ਨ ਹੁੰਦੀ ਆ, ਇੱਕ ਜਥੇਬੰਦੀ ਦੇ ਮੈਂਬਰ ਹਾਰ ਜਾਂਦੇ ਆ, ਦੂਜੇ ਜਿੱਤ ਜਾਂਦੇ ਆ, ਫਿਰ ਕਹਾਣੀ ਉੱਥੇ ਦੀ ਉੱਥੇ ਰਹਿ ਜਾਂਦੀ, ਮੰਗਾਂ ਫਿਰ ਨਹੀਂ ਮੰਨੀਆਂ ਜਾਂਦੀਆਂ। ਬੰਦੇ ਲਗਾਤਾਰ ਚੇਂਜ ਹੋ ਰਹੇ ਨੇ ਜਥੇਬੰਦੀਆਂ ਦੇ ਵਿੱਚ, ਆਪਾਂ ਨਵੇਂ-ਨਵੇਂ ਚਿਹਰੇ ਲੈ ਕੇ ਆ ਰਹੇ ਹਾਂ, ਪਰ ਮੰਗਾਂ ਫਿਰ ਉੱਥੇ ਦੀ ਉੱਥੇ। ਸਾਨੂੰ ਲੱਗਦਾ ਸ਼ਾਇਦ ਇਹ ਜਥੇਬੰਦੀ ਕੁਝ ਕਰ ਲੈਣਗੇ ਜਾਂ ਇਹ ਚਿਹਰੇ ਕਰ ਲੈਣਗੇ। ਜਿਵੇਂ ਆਪਾਂ ਪਾਰਟੀਆਂ ਨੂੰ ਦੇਖਿਆ ਵੀ ਆਹ ਪਾਰਟੀ ਨਹੀਂ, ਹੁਣ ਆਹ ਪਾਰਟੀ ਕੁਝ ਕਰ ਲੇਗੀ। ਪਰ ਸੋਚਣ ਦੀਆਂ ਗੱਲਾਂ ਆਪਾਂ ਸੋਚਦੇ ਨਹੀਂ। ਇੱਥੇ ਹੀ ਆ ਕੇ ਆਪਾਂ ਮਾਤ ਪੈ ਰਹੀ ਹੈ, ਇੱਥੇ ਹੀ ਆਪਣੀ ਹਾਰ ਹੋ ਰਹੀ ਹੈ। ਤੁਸੀਂ ਸੋਚਦੇ ਹੋ ਕਿ ਜਿਹੜਾ DA ਵਾਲਾ ਕਹਿੰਦਾ DA ਦੀ ਗੱਲ ਕਰੋ, ਟੌਪ ਤੇ ਰੱਖ ਲਓ। ਪੁਰਾਣੀ ਪੈਨਸ਼ਨ ਵਾਲਾ ਕਹਿੰਦਾ ਮੇਰੀ ਪੁਰਾਣੀ ਪੈਨਸ਼ਨ ਉੱਤੇ ਰੱਖ ਲਓ। ਆਊਟਸੋਰਸ ਵਾਲਾ ਕਹਿੰਦਾ ਆਊਟਸੋਰਸ ਉੱਤੇ ਰੱਖ ਲਓ। ਚਲੋ ਸਾਰੀਆਂ ਉੱਤੇ ਰੱਖ ਲਓ, ਇੱਕ ਨੰਬਰ ਪਾ ਕੇ ਸਾਰੀਆਂ ਵੱਡਾ ਕਾਗਜ਼ ਲਿਖ ਕੇ ਕੌਮੇ ਪਾ ਪਾ ਕੇ ਸਾਰੀਆਂ ਮੰਗਾਂ ਰੱਖ ਦਿੰਦੇ ਆ, ਫਿਰ ਪੂਰੀਆਂ ਹੋ ਜਾਣਗੀਆਂ। ਸਵਾਲ ਆਪਣੇ ਆਪ ਨੂੰ ਕਰਨਾ ਹੁੰਦਾ, ਅਸੀਂ ਸਵਾਲ ਦੂਜੇ ਨੂੰ ਕਰਦੇ। ਪਹਿਲੀ ਜਿਹੜੀ ਕਮੀ ਸਾਡੇ 'ਚ ਇਹ ਆ, ਅਸੀਂ ਕਿਉਂ ਨਹੀਂ ਸੋਚਦੇ ਕਿ ਜਦੋਂ ਸਾਰਾ ਕੁਝ ਹੋ ਰਿਹਾ ਤੇ ਫਿਰ ਵੀ ਮੰਗਾਂ ਕਿਉਂ ਨਹੀਂ ਪੂਰੀਆਂ ਹੋ ਰਹੀਆਂ? ਕਿਉਂਕਿ ਆਪਾਂ ਸਿਸਟਮ ਨਹੀਂ ਸਮਝ ਰਹੇ। ਇਹ ਸਿਸਟਮ ਕੀ ਆ? ਇਹ ਸਿਸਟਮ ਸਾਡੇ ਪੋਲੀਟੀਕਲ ਲੋਕਾਂ ਨੇ ਬਣਾਇਆ। ਇਹ ਸਿਸਟਮ ਜਿਹੜੇ ਤੇ ਪੂੰਜੀਪਤੀ ਉਹਨਾਂ ਨੇ ਬਣਾਇਆ, ਉਹਨਾਂ ਨੂੰ ਇਹ ਵਾਰਾ ਖਾ ਰਿਹਾ। ਅਸੀਂ ਸਿਸਟਮ ਦੀ ਗੱਲ ਨਹੀਂ ਕਰਦੇ। ਅਸੀਂ ਕਹਿੰਦੇ ਆ ਰੌਲਾ ਪਾ ਲਓ, ਹੜਤਾਲ ਕਰ ਦੋ, ਹਾਏ ਹਾਏ ਕਰ ਲਓ, ਸਾਰਾ ਕੁਝ ਹੋ ਜਾਊਗਾ। ਅੱਗੇ ਅੱਗੇ ਵੀ ਕਰਕੇ ਦੇਖ ਲਿਓ, ਹੋਰ ਕਰਕੇ ਦੇਖ ਲਿਓ, ਹੁੰਦਾ ਰਿਹਾ, ਪਰ ਗੱਲਾਂ ਪਰਨਾਲਾ ਉੱਥੇ ਦਾ ਉੱਥੇ ਹੀ ਰਹਿਣਾ। ਸਿਸਟਮ ਇਹ ਆ ਕਿ ਪਾਵਰ ਨੂੰ ਹਥਿਆਇਆ ਜਾਵੇ। ਜਿਹਦੇ ਕੋਲ ਪਾਵਰ ਆਂਦੀ ਆ, ਉਹ ਪਾਵਰ ਦੇ ਨਾਲ ਪੈਸਾ ਬਣਾਉਂਦਾ ਤੇ ਪੈਸੇ ਦੇ ਨਾਲ ਸਾਨੂੰ ਮੂਰਖ ਬਣਾਉਂਦਾ। ਕਿਹਦੇ ਨਾਲ? ਸੋਸ਼ਲ ਮੀਡੀਆ ਦੇ ਰਾਹੀਂ। ਅਸੀਂ ਕੀ ਕਰਦੇ ਆ? ਅਸੀਂ ਜਿਹੜੀ ਆ ਬਾਬੇ ਆਦਮ ਤੋਂ ਚੱਲੀ ਆ ਰਹੀ ਆ ਪਿਰਤਾਂ, ਉਹਨੂੰ ਅਪਣਾ ਲੈਂਦੇ ਆ ਵੀ ਹੜਤਾਲਾਂ ਕਰ ਲਓ। ਇਹ ਅੱਜ ਦੀਆਂ, ਦੇਸ਼ ਆਜ਼ਾਦੀ ਤੋਂ ਪਹਿਲਾਂ ਹੜਤਾਲਾਂ ਹੋ ਰਹੀਆਂ, ਨਾ ਮਿਲਵਰਤਨ ਲਹਿਰਾਂ ਚੱਲ ਰਹੀਆਂ, ਹੋਰ ਬੜਾ ਕੁਝ ਹੋ ਰਿਹਾ। ਸੋ ਇਹਨਾਂ ਦੇ ਨਾਲ ਨਾਲ ਤੁਹਾਨੂੰ ਇੱਕ ਨਵੀਂ ਜਥੇਬੰਦਕ ਲੜਾਈ ਸ਼ੁਰੂ ਕਰਨੀ ਪਏਗੀ। ਉਹਦੇ ਲਈ ਜੇ ਤੁਸੀਂ ਤਿਆਰ ਆ, ਫਿਰ ਤਾਂ ਮੰਗਾਂ ਪੂਰੀਆਂ ਹੋ ਜਾਣਗੀਆਂ। ਨਹੀਂ ਤਿਆਰ ਆ ਤੇ ਇੱਥੇ ਹੀ ਬੈਠੇ ਰਹੋ। ਹੁਣ ਤੁਸੀਂ ਐਕਸਪੈਕਟ ਕਰਕੇ ਦੇਖੋ ਕਿੰਨਾ DA ਮਿਲਣ ਦੀ ਆਸ ਆ ਤੁਹਾਨੂੰ। ਜੇ ਆਪਾਂ ਵੱਧ ਤੋਂ ਵੱਧ ਐਕਸ਼ਨ ਕਰ ਦਈਏ, ਕੀ ਲਵਾਂਗੇ? ਤੁਹਾਡਾ ਦਿਮਾਗ ਆਪਣੇ ਆਪ ਤੁਹਾਨੂੰ ਜਵਾਬ ਦੇ ਦੂਗਾ, ਇਸ ਤੋਂ ਵੱਧ ਕੁਝ ਨਹੀਂ ਮਿਲਣਾ। ਤੇ ਜੇ ਉਸ ਤੋਂ ਵੱਧ ਲੈਣਾ, ਤੁਸੀਂ ਕਹੋਗੇ ਹੜਤਾਲ ਕਰ ਦਿਓ, ਫਿਰ ਮਿਲ ਜੂਗਾ।
ਸੋਚੋ। ਸੋ ਗੱਲਾਂ ਇਹ ਆ ਕਿ ਸਾਨੂੰ ਕਿਸੇ ਨਾ ਕਿਸੇ ਢੰਗ ਨਾਲ ਮੂਰਖ ਬਣਾ ਦਿੱਤਾ ਜਾਂਦਾ। ਅਸੀਂ ਕੀ ਕਰਦੇ ਆ? ਅਸੀਂ ਨਾ ਤੇ ਆਪਣੇ ਪੋਲੀਟੀਕਲ ਲੀਡਰ the will ਦੇਖਦੇ, ਨਾ ਉਹਦੀ ਸੋਚ ਦੇਖਦੇ ਆ ਤੇ ਨਾ ਉਹਦੀ ਪਹੁੰਚ ਦੇਖਦੇ ਆ ਕਿ ਉਹਦਾ ਇਨ ਫਿਊਚਰ ਆਮ ਮੰਗਾਂ ਦੇ ਪ੍ਰਤੀ ਕੀ ਸੋਚ ਰੱਖਦਾ, ਕੀ ਇਹ ਕੰਮ ਕਰ ਸਕਦੇ ਆ, ਕੀ ਸਾਨੂੰ ਬੇਵਕੂਫ ਬਣਾ ਰਹੇ ਆ, ਕੀ ਅਸੀਂ ਫ੍ਰੀ ਦੇ ਚੀਜ਼ਾਂ ਦੇ ਵਿੱਚ ਫਸਣਾ, ਅਸੀਂ ਲੋਕਾਂ ਨੂੰ ਅਵੇਅਰ ਕਿਵੇਂ ਕਰਨਾ, ਸਾਡੇ ਹੱਥ 'ਚ ਕੀ ਆ, ਜਿਹੜਾ ਚੀਜ਼ ਹੱਥ 'ਚ ਨਹੀਂ ਉਹਨੂੰ ਹੱਥ 'ਚ ਕਿਵੇਂ ਕਰਨਾ। ਇਹ ਚੀਜ਼ਾਂ ਤੁਸੀਂ ਆਪਣੇ ਆਪ ਨੂੰ ਸਵਾਲ ਕਰੋ ਤੇ ਜਿੱਤ ਤੁਹਾਡੀ ਆਪਣੇ ਆਪ ਹੋ ਜਾਊ, ਕਿਉਂਕਿ ਪੋਲੀਟੀਕਲ ਪਾਰਟੀ ਕੋਈ ਆ ਜਾਏ, ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਅਗਲੇ ਨੇ ਵੀ ਤੁਹਾਡਾ ਇਹੀ ਹਾਲ ਕਰਨਾ। A, B, C, D ਜਿਹੜੀ ਮਰਜ਼ੀ ਪਾਰਟੀ ਆ ਜਾਏ, ਕਿਉਂ? ਖਜ਼ਾਨਾ ਖਾਲੀ ਪਿਆ, ਤੁਹਾਨੂੰ ਵੀ ਪਤਾ, ਇਹ 'ਚ ਕਹਿਣ 'ਚ ਹਰਕਤ ਨਹੀਂ, ਕਹਿ ਦਿੰਦੇ ਸਰਕਾਰਾਂ ਕੋਲ ਖਜ਼ਾਨਾ ਨਹੀਂ ਖਾਲੀ, ਤੁਸੀਂ ਨਾ ਬੋਲਿਆ ਕਰੋ। ਬੋਲਣਾ ਪਊਗਾ, ਇਹ ਪਹਿਲੇ ਵੀ ਬੋਲਦਾ ਸੀ। ਤੁਸੀਂ ਇਹ ਸਿਸਟਮ, ਇਹ ਪੋਲੀਟੀਕਲ ਸਿਸਟਮ ਨੂੰ ਸਮਝੋ, ਇਹ ਪੋਲੀਟੀਕਲ ਲੋਕ, ਇਹ ਪੂੰਜੀਪਤੀ, ਇਹ ਸਾਰੇ ਤੁਹਾਨੂੰ ਕਿਵੇਂ ਵਰਤ ਰਹੇ ਨੇ, ਇਹਨੂੰ ਸਮਝਣਾ ਸ਼ੁਰੂ ਕਰੋ, ਉਸ ਹਿਸਾਬ ਨਾਲ ਅਗਲੇ ਸਟ੍ਰੈਟਜੀ ਅਡਾਪਟ ਕਰੋ। ਇਹ ਸਾਰਾ ਕੁਝ ਮੈਂ union, Joint Action Committee, Officer Association, Class 4 Association, Driver Association, FC Secretariat, ਸਾਰਿਆਂ ਨੂੰ ਕਹਿਣਾ ਕਿ ਇਹ ਚੀਜ਼ਾਂ ਤੁਹਾਨੂੰ ਸੋਚਣੀਆਂ ਪੈਣੀਆਂ, ਆਪਣੇ ਸਾਥੀਆਂ ਨੂੰ ਅਵੇਅਰ ਕਰਨਾ ਪੈਣਾ, ਇੱਕ ਨਵੀਂ ਮੂਵਮੈਂਟ ਚਲਾਉਣੀ ਪੈਣੀ ਆ। ਉਹ ਮੂਵਮੈਂਟ ਇੱਕ ਪਾਰਟੀ ਦੇ ਅਗੇਂਸਟ ਨਹੀਂ, ਸਿਸਟਮ ਦੇ ਅਗੇਂਸਟ ਆ। ਜੇ ਤੇ ਤੁਸੀਂ ਕਰ ਗਏ, ਤੁਹਾਡੀਆਂ ਮੰਗਾਂ ਪੂਰੀਆਂ, ਨਹੀਂ ਆ ਤੇ ਕਦੀ 4%, ਕਦੀ 2%, ਕਦੀ ਇੱਕ ਅੱਧੀ ਮੰਗ, ਕਦੀ ਕੋਈ ਮੰਗ, ਤੇ ਐਂ ਹੀ ਆ ਪੈਂਡੈਂਸੀ ਜਿਹੜੀ ਆ ਉਹ ਵੱਧਦੀ ਜਾਣੀ। ਅੱਜ 16% ਆ, ਕੱਲ੍ਹ ਨੂੰ 20% ਹੋ ਜਾਣੀ, ਫਿਰ 30% ਹੋ ਜਾਣੀ। ਤਨਖਾਹਾਂ ਸੋਚ ਕੇ ਦੇਖੋ, ਜਿਵੇਂ ਤੁਹਾਨੂੰ ਬੁਲਾਰਿਆਂ ਨੇ ਦੱਸਿਆ, ਪਰ 16% ਲਾ ਕੇ ਦੇਖੋ ਤੁਹਾਡੀ ਕਿੰਨੀ ਤਨਖਾਹ ਘੱਟ ਮਿਲ ਰਹੀ ਹੈ ਤੇ ਹਰ ਮਹੀਨੇ ਮਿਲਣੀ ਹੈ, ਤੇ ਪਿਛਲਾ ਏਰੀਅਰ ਕਿੰਨਾ, ਇਹ ਫਿਰ ਏਰੀਅਰ 'ਚ ਜਾਣਾ। ਏਰੀਅਰ ਦੀ ਤੁਸੀਂ ਆਪਾਂ ਮੰਗ ਬਹੁਤ ਘੱਟ ਕਰਦੇ, ਆਪਾਂ ਮੰਗ DA ਦੀ ਕਰਦੇ ਹਾਂ। ਸੋ ਸਵਾਲ ਆਪ ਕਰੋ, ਰਾਹ ਆਪ ਲੱਭੋ, ਲੀਡਰਾਂ ਨੂੰ ਵੀ ਦੱਸੋ ਤੇ ਜੇ ਲੀਡਰਾਂ ਲੱਭਦੇ ਹੋ ਤੁਹਾਡੇ ਨਾਲ ਡਿਸਕਸ ਕਰਨ। ਸੋ ਪੋਲੀਟੀਕਲੀ ਪਾਵਰ ਨੂੰ ਨਹੀਂ ਛੱਡਣਾ। ਜੇ ਪੋਲਿਟਿਕਸ ਨੂੰ ਛੱਡ ਦੋਗੇ, ਆਹ ਲੋਕਾਂ ਨੂੰ ਖੁੱਲ੍ਹਾ ਛੱਡ ਦੋਗੇ, ਤੇ ਇਹ ਲੋਕਾਂ ਨੇ ਤੁਹਾਡਾ ਸ਼ੋਸ਼ਣ ਕਰਨਾ ਹੀ ਕਰਨਾ। ਗੱਲ ਮੁੱਕਦੀ ਇੱਥੇ ਆ ਕੇ। ਦੂਸਰੀ ਗੱਲ ਮੈਂ ਕਹੀ ਕਿ ਸਾਡੇ ਜਿਹੜੇ ਸਾਥੀ ਆ, ਉਹ ਪ੍ਰੋਟੋਕੋਲ ਦਾ ਧਿਆਨ ਰੱਖਿਆ ਕਰਨ, ਜਿਹੜੇ ਇਲੈਕਟਡ ਮੈਂਬਰ ਉਹਨਾਂ ਨੂੰ ਅੱਗੇ ਲਿਆਇਆ ਕਰਨ, ਉਹ ਕਨਕਲੂਡ ਕਰਿਆ ਕਰਨ। ਜਦੋਂ ਇੱਕ ਸੁਪਰਡੈਂਟ ਬਣ ਜਾਂਦਾ ਬੰਦਾ, ਇਸ ਸਟੇਜ ਤੇ ਆ ਜਾਂਦਾ, ਹੌਲੀ ਹੌਲੀ ਉਹਦੇ ਵਿੱਚ ਜਿਹੜੀ ਆ ਅਟੈਕਿੰਗ ਦੀ ਜਿਹੜੀ ਪਾਵਰ ਆ, ਉਹ ਧੀਮੀ ਹੋਣ ਲੱਗ ਜਾਂਦੀ, ਉਹ ਪੋਜੈਸਿਵ ਹੋ ਜਾਂਦਾ। ਸੋ ਉਹਨਾਂ ਕੋਲੋਂ ਸੁਜੈਸ਼ਨ ਲਏ ਜਾ ਸਕਦੇ, ਐਡਵਾਈਸ ਲਈ ਜਾ ਸਕਦੀ। ਅਸੀਂ ਇੱਕ ਪ੍ਰੈਕਟੀਕਲ ਕੀਤਾ ਸੀ, ਨਵੇਂ ਯੂਥ ਨੂੰ ਅੱਗੇ ਲਿਆਓ, ਉਹਨਾਂ ਨੂੰ ਪ੍ਰਧਾਨ, ਜਨਰਲ ਸੈਕਟਰੀ ਬਣਾਓ, ਪੂਰੀ ਜਥੇਬੰਦੀ ਨਵੀਂ ਬਣਾਈ। ਤੇ ਮੈਨੂੰ ਅੱਜ ਲੱਗ ਰਿਹਾ ਜਦੋਂ ਉਹ ਸਪੀਚਾਂ ਦਿੰਦੇ ਆ ਤੇ ਜਿਹੜਾ ਸਪੀਕਰ ਆ ਉਹ ਵੀ ਫਟਣ ਤੇ ਆ ਜਾਂਦਾ, ਇਹਨਾਂ ਦੀ ਆਵਾਜ਼ ਨਿਕਲਣ ਲੱਗ ਗਈ। ਤੇ ਜਦੋਂ ਇਹ ਨਵੇਂ ਨਵੇਂ ਆਏ ਸੀ, ਉਦੋਂ ਬੋਲਣਾ ਵੀ ਸੀ ਕਿ ਸ਼ਰਮਾਂਦੇ ਸੀ, ਪਿੱਛੇ ਭੱਜਦੇ, ਜਿਵੇਂ ਹੁਣ ਅਮਨ ਮੈਡਮ ਪਿੱਛੇ ਖੜੀ ਆ, ਵਧੀਆ ਬੋਲਦੀ ਆ, ਪਰ ਅਜੇ ਵੀ ਡਰ ਰਹੀ ਆ। ਹੌਲੀ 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 ਜਦੋਂ ਸਾਰੇ ਟ੍ਰੇਨਡ ਹੋ ਜਾਣਗੇ ਤੇ ਕਮਾਂਡ ਤੁਸੀਂ ਲੋਕਾਂ ਨੇ ਸਾਂਭਣੀ ਆ। ਅਸੀਂ ਤੇ ਐਡਵਾਈਜ਼ਰੀ ਨੇਚਰ 'ਚ ਆ, ਐਡਵਾਈਸ ਤੁਹਾਨੂੰ ਕਰੀ ਜਾਣੀ ਹੈ, ਤੁਹਾਡੇ ਨਾਲ ਖੜੇ ਆ ਤੇ ਖੜੇ ਰਵਾਂਗੇ, ਪਰ ਅੱਗੇ ਹੁਣ ਤੁਸੀਂ ਲੱਗਣਾ ਸਾਰਿਆਂ ਨੇ ਤੇ ਆਪਣੇ ਜਥੇਬੰਦੀ ਜਿਹੜੀ ਵੀ ਆ, ਇਹਨਾਂ ਨਵੇਂ ਸਾਥੀਆਂ ਨੇ ਕਮਾਂਡ ਕਰਨੀ ਆ, ਇਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ। ਸਾਡਾ ਸਮਾਂ ਲੰਘ ਗਿਆ, ਪਰ ਇਹਨਾਂ ਨੂੰ ਜੇ ਇਹ ਵੀ ਲੋਕ ਪਿੱਛੇ ਹਟਣ ਲੱਗੇ ਤੇ ਫਿਰ ਵਾਲੀ ਵਾਰਸ ਕੌਣ ਹੋਊਗਾ? ਸੋ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਥੇਬੰਦੀ ਐਕਸ਼ਨ ਦਿੰਦੀ ਆ, ਉੱਤੇ ਫੁੱਲ ਚੜਾਇਆ ਕਰੋ। ਜੇ ਕੋਈ ਸੁਜੈਸ਼ਨ ਹੈ, ਇਹਨਾਂ ਨੂੰ ਆ ਕੇ ਦੱਸਿਆ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੀਆਂ ਜਿਹੜੇ ਪੁਰਾਣੇ ਸਾਧਨ ਆ, ਜਿਹੜੇ ਆਪਾਂ ਨੂੰ ਵਿਰਸੇ ਦੇ ਵਿੱਚ ਮਿਲਿਆ, ਹੜਤਾਲਾਂ, ਰੈਲੀਆਂ, ਜਿਹਦੇ ਨਾਲ ਸਿਰਫ ਤੇ ਸਿਰਫ ਇਹ ਸ਼ੋਅ ਹੁੰਦਾ ਕਿ ਅਸੀਂ ਤੰਗ ਆ, ਅਸੀਂ ਤੁਹਾਡੇ ਵਿਰੁੱਧ ਬੋਲ ਰਹੇ ਹਾਂ, ਪਰ ਇਹਦੇ ਨਾਲ ਉਹਨਾਂ ਦੇ ਜਿਹੜੀ ਸਿਰ ਤੇ ਜੂੰ ਨਹੀਂ ਸਰਕਦੀ। ਉਹਨਾਂ ਦੇ ਸਿਰ ਤੇ ਜੂੰ ਕਿਵੇਂ ਸਰਕਣਗੀਆਂ, ਕਿੰਨੀਆਂ ਕੁ ਜੂਆਂ ਉਹਨਾਂ ਦੇ ਸਿਰ 'ਤੇ ਸਰਕਾਣੀਆਂ, ਇਹ ਤੁਸੀਂ ਹੁਣ ਸੋਚਣਾ। ਸੋ ਇਹ ਵਿਚਾਰ ਕਰਨੇ ਆ, ਲੜਾਈ ਵੱਡੀ ਹੋਣ ਲੱਗੀ। ਮੋਬਾਈਲ ਤੁਸੀਂ ਹੱਥਾਂ 'ਚ ਫੜਿਆ, ਉਹੀ ਜੋ ਤੁਹਾਡੇ ਦਿਮਾਗ ਦੇ ਵਿੱਚ ਪਾਇਆ ਜਾਂਦਾ, ਤੁਸੀਂ ਉਹੀ ਪੜ੍ਹਦੇ ਆ, ਉਹੀ ਬੋਲਦੇ ਆ। ਤੁਹਾਡੇ ਜ਼ਬਾਨ ਦੇ ਉੱਤੇ ਲਫ਼ਜ਼ ਰੱਖ ਦਿੱਤੇ ਜਾਂਦੇ ਆ, ਤੁਹਾਡੇ ਦਿਮਾਗ ਦੇ ਉੱਤੇ ਸੋਚ ਦੇ ਦਿੱਤੀ ਜਾਂਦੀ ਆ, ਉਹੀ ਚੀਜ਼ਾਂ ਬੋਲਦੇ ਆ ਜੋ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕੀਤਾ ਜਾਂਦਾ। ਤੁਹਾਡੀ ਆਪਣੀ ਸੋਚ ਤੁਸੀਂ ਨਹੀਂ ਕਰਦੇ ਪ੍ਰੋਜੈਕਟ, ਤੁਸੀਂ ਨਹੀਂ ਆਪਣੇ ਜਿਹੜੇ ਲੜ ਰਹੇ ਆਗੂਆਂ ਨੂੰ ਪ੍ਰੋਤਸਾਹਿਤ ਕਰਦੇ, ਉਹਨਾਂ ਨੂੰ ਨਹੀਂ ਇਨਕਰੇਜ ਕਰਦੇ, ਤੁਸੀਂ ਖੁਦ ਇਨਕਰੇਜ ਨਹੀਂ ਹੁੰਦੇ, ਉਹ ਤੁਹਾਡੇ ਵਿਰੁੱਧ ਦੁਰਪ੍ਰਚਾਰ ਕਰ ਰਹੇ ਆ, ਤੁਸੀਂ ਉਸ ਪ੍ਰਚਾਰ ਦਾ, ਉਸ ਸਾਧਨਾਂ ਦਾ ਕਿਵੇਂ ਮੁਕਾਬਲਾ ਕਰਦੇ ਹੋ, ਦੱਸੋ? ਕੋਈ ਹੈ ਜਵਾਬ? ਉਹ ਤਾਂ ਉਹ ਕਹਿ ਰਹੇ ਦੁਨੀਆ ਦੇ ਵਿੱਚ ਜਿਹੜੇ ਕਰਪਟ ਲੋਕ ਆ, ਇਹਨਾਂ ਨੂੰ ਦੇਣ ਦੀ ਲੋੜ ਕੁਛ ਨਹੀਂ ਹੈਗੀ, ਇਹ ਤੇ ਪਹਿਲੇ ਹੀ ਰੱਜੇ ਆ, ਇਹ ਤੇ 1.5 ਲੱਖ ਲੱਖ, 1.5-1.5 ਲੱਖ ਤਨਖਾਹਾਂ ਦਿੰਦੇ ਆ। ਕਦੀ ਬੋਲਿਆ ਕੋਈ ਤੁਹਾਡੇ ਚੋਂ? ਸਮਾਜ ਦੇ ਵਿੱਚੋਂ ਲੋਕ ਤੁਹਾਡੇ ਵਿਰੁੱਧ ਬੋਲਣ ਲੱਗ ਗਏ। ਕਿਉਂ ਬੋਲਣ ਲੱਗ ਗਏ? ਉਹਨਾਂ ਦੇ ਜ਼ਬਾਨ ਦੇ ਉੱਤੇ ਲਫ਼ਜ਼ ਰੱਖ ਦਿੱਤੇ ਵੀ ਇਹ ਚੋਰ ਆ, ਇਹ ਕਰਪਟ ਆ। ਉਹ ਯਾਰ, ਸਾਰੇ ਕਰਪਟ ਹੋ ਗਏ? 5-10% ਹੋਣਗੇ, ਸਾਰਿਆਂ ਨੂੰ ਲਪੇਟ ਲਿਆ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਕਹਾਣੀ ਫਿੱਟ ਕਰਤੀ, ਉਹ ਬੋਲਣ ਲੱਗ ਗਏ। ਜੋ ਸਾਨੂੰ ਕਿਹਾ ਜਾਂਦਾ, ਅਸੀਂ ਸੋਸ਼ਲ ਮੀਡੀਆ ਤੇ ਬੋਲਣ ਲੱਗ ਜਾਂਦੇ, ਪਰ ਤੁਸੀਂ ਕੋਈ ਨਹੀਂ ਬੋਲਦਾ। ਫਿਰ ਕੀ ਹੋਊਗਾ? ਨਹੀਂ ਬੋਲੋਗੇ, ਹੌਲੀ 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 ਤੁਹਾਡੇ ਉੱਤੇ ਜਿਹੜਾ ਇੱਕ ਗਲਬਾ ਪੈ ਜਾਏਗਾ। ਤੁਸੀਂ ਜਿਹੜੇ ਆ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਪ੍ਰੈਸ਼ਰ 'ਚ ਆ ਜਾਓਗੇ, ਤੇ ਜਦੋਂ ਪ੍ਰੈਸ਼ਰ 'ਚ ਆ ਜਾਏ, ਫਿਰ ਮੰਗਾਂ ਤੇ ਕਿੱਥੇ ਦੀ ਕਿੱਥੇ ਰਹਿ ਜਾਂਦੀ ਆ। ਹੁਣ ਪ੍ਰੈਸ਼ਰ ਆ, ਸਿਰਫ DA ਦੀ ਗੱਲ ਨਿਕਲਦੀ ਆ, ਪੁਰਾਣੀ ਪੈਨਸ਼ਨ ਵੀ ਗਈ। ਜਦੋਂ ਉਦੋਂ ਬੋਲਿਆ ਸੀ ਵੀ ਇਹ ਚਿੱਠੀ ਝੂਠੀ ਹੈ, ਨੋਟੀਫਿਕੇਸ਼ਨ ਨਹੀਂ ਹੈ, ਹੁਣ ਲੋਕਾਂ ਨੇ ਸਾਡੇ ਤੇ ਹੀ ਕਰਤਾ, ਕਿਉਂਕਿ ਗਵਰਨਮੈਂਟ ਕਹਿੰਦੀ ਇਹ ਲੋਕ ਤੇ ਖਰੀਦੇ ਹੋਏ ਆ, ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਆ, ਤੇ ਹੁਣ ਉਹ ਸਾਨੂੰ ਹੀ ਲੋਕ ਕਹਿਣ ਲੱਗ ਗਏ, ਤੇ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ। ਇਹੀ ਗੱਲ ਮੈਂ ਅੱਜ ਕਹਿ ਰਿਹਾ, ਜੇ ਬਚਣਾ ਚਾਹੁੰਦੇ ਹੋ, ਪੋਲੀਟੀਕਲ ਲੋਕਾਂ ਦੀਆਂ ਚਾਲਾਂ ਸਮਝਣੀਆਂ ਸ਼ੁਰੂ ਕਰੋ। ਉਹ ਤੁਹਾਡੇ ਵਿਰੁੱਧ ਕਿਵੇਂ ਜਿਹੜਾ ਪ੍ਰਚਾਰ ਕਰ ਰਹੇ ਨੇ ਤੇ ਉਹਨੂੰ ਠੱਲ ਕਿਵੇਂ ਪਾਉਣੀ ਹੈ। ਜਿਹੜਾ ਆਪਾਂ ਅਜਨਾਲੇ ਜਾ ਕੇ ਹੁਣ ਤੁਹਾਡੇ ਵੱਲੋਂ ਸੇਵਾ ਕੀਤੀ ਗਈ ਆ, ਮਾਇਕ ਸਹਾਇਤਾ, ਉਹ ਕਿਉਂ? ਕਿ ਆਪਾਂ ਇੱਕ ਪ੍ਰੋਜੈਕਸ਼ਨ ਕਰੀਏ, ਭਾਈ ਨਹੀਂ, ਸਾਡੇ ਉੱਤੇ ਦੋਸ਼ ਨਾ ਲਾਓ, ਅਸੀਂ ਵੀ ਸੇਵਾ ਕਰਦੇ ਆ। ਥੋੜੇ ਕੁ ਦਿਨਾਂ ਤੱਕ ਮੈਂ ਇੱਕ ਵੀਡੀਓ ਬਣਾਈ ਆ, ਆਪਣੇ ਪੇਜ ਤੇ ਪਾਵਾਂਗਾ, ਉਹਦੇ ਵਿੱਚ ਸੇਵਾ ਤੇ ਵੀ ਆ ਕਿ ਅਸੀਂ ਸਾਂਝਾ ਮੁਲਾਜ਼ਮ ਮੰਚ ਬਣਾਇਆ। ਸੋਚ ਕੇ ਦੇਖੋ ਪੁਰਾਣੀਆਂ, ਆਪਾਂ 550 ਸਾਲਾਂ ਤੇ ਗੁਰੂ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ 550 ਯੂਨਿਟ ਬਲੱਡ ਡੋਨੇਸ਼ਨ ਦੇ ਇਕੱਠੇ ਕਰਨ ਲਈ 17 ਚ ਆਪਾਂ ਬਲੱਡ ਡੋਨੇਸ਼ਨ ਕੈਂਪ ਲਾਇਆ। ਹੱਥ ਖੜੇ ਹੋ ਗਏ, ਲੇਕਿਨ ਉਹਨਾਂ ਕੋਲ ਬਲੱਡ ਜਿਹੜਾ ਸੀਗਾ ਇੰਨਾ ਲੈਣ ਦੀ ਸਮਰੱਥਾ ਨਹੀਂ ਸੀ, ਤਿੰਨ ਬਲੱਡ ਬੈਂਕ। ਇੱਥੇ ਆਪਾਂ ਹਰ ਵਾਰੀ ਬਲੱਡ ਬੈਂਕ ਲਾਉਂਦੇ। ਪੁਲਵਾਮਾ ਦੇ ਸ਼ਹੀਦਾਂ ਲਈ ਆਪਾਂ 1-1 ਲੱਖ ਰੁਪਏ ਦੀ ਰਾਸ਼ੀ ਦਿੱਤੀ, ਨਾਲ ਦੀ ਨਾਲ ਉਹਨਾਂ ਸਾਰੀਆਂ ਫੈਮਲੀਆਂ ਨੂੰ ਆਪਾਂ ਸਨਮਾਨਿਤ ਕੀਤਾ। ਨਸ਼ਿਆਂ ਦੇ ਵਿਰੁੱਧ ਆਪਣੇ ਸਾਂਝੇ ਮੁਲਾਜ਼ਮ ਮੰਚ ਵੱਲੋਂ ਖਮਾਣੋ ਵਿਖੇ ਪ੍ਰੋਗਰਾਮ ਕੀਤਾ ਗਿਆ। ਤੇ ਜਦੋਂ ਕਰੋਨਾ ਸੀ, ਆਪਾਂ ਜਾ ਜਾ ਕੇ ਦਫ਼ਤਰਾਂ ਦੇ ਵਿੱਚ ਸਪਰੇਆਂ ਕੀਤੀਆਂ, ਕਿਸਾਨ ਅੰਦੋਲਨ 'ਚ ਆਪਾਂ ਹੈਲਪ ਕੀਤੀ, ਹੁਣ ਆਪਾਂ ਫੇਰ ਕਰ ਰਹੇ ਹਾਂ। ਮਤਲਬ ਕਿ ਹਰ ਸਮੇਂ ਆਪਾਂ ਅੱਗੇ ਆਂਦੇ, ਪਰ ਆਪਣੇ ਆਪ ਪ੍ਰੋਜੈਕਟ ਕਿੱਥੇ ਕੀਤਾ ਵੀ ਅਸੀਂ ਵੀ ਕੰਮ ਕਰਦੇ ਸਮਾਜ ਲਈ। ਪਰ ਨਹੀਂ, ਜਿਹਨੂੰ ਪ੍ਰੋਜੈਕਟ ਨਹੀਂ ਕਰਾਂਗੇ, ਉਹ ਤੇ ਕਹਿੰਦੇ ਦਾਨ ਦਿਓ, ਪਤਾ ਨਹੀਂ ਲੱਗਣਾ ਚਾਹੀਦਾ। ਪਰ ਸਾਡੇ ਉੱਤੇ ਫਿਰ ਦਾਗ ਲੱਗਦੇ ਹੀ ਰਹਿਣਗੇ ਨਾ। ਉਹ ਦਾਗ ਤੇ ਕਿਸੇ ਤਰ੍ਹਾਂ ਮਿਟਾਉਣੇ ਆ। ਉਹ ਦਾਗ ਕਿਵੇਂ ਮਿਟਾਉਣੇ ਆ? ਜਦੋਂ ਤੁਸੀਂ ਪ੍ਰੋਜੈਕਟ ਕਰੋਗੇ, ਜਦੋਂ ਤੁਸੀਂ ਇੱਕ ਬੰਦਾ ਬਣੀ ਬਣਾਈ ਤੁਹਾਨੂੰ ਸ਼ੇਅਰ ਕਰਤੀ ਪੋਸਟ ਨੂੰ ਅੱਗੇ ਵੀ ਸ਼ੇਅਰ ਕਰ ਸਕਦੇ ਹੋ ਤੇ ਕਮੈਂਟ ਲਿਖੋ ਵੀ ਅਸੀਂ ਸਮਾਜ ਦੇ ਨਾਲ ਆ, ਅਸੀਂ ਸਮਾਜਿਕ ਪ੍ਰਾਣੀ ਆ ਤੇ ਅਸੀਂ ਸਮਾਜ ਦੇ ਵਿੱਚੋਂ ਆਉਂਦੇ ਆ, ਸਾਨੂੰ ਅਲੱਗ ਨਾ ਸਮਝੋ। ਸਾਡੇ ਮਾਂ-ਬਾਪ ਵੀ ਮਜ਼ਦੂਰ ਆ, ਸਾਡੇ ਮਾਂ-ਬਾਪ ਕਿਸਾਨ ਆ, ਸਾਡੇ ਮਾਂ-ਬਾਪ ਜਿਹੜੇ ਹੈਗੇ ਆ ਛੋਟੇ ਵਪਾਰੀ, ਅਸੀਂ ਹੋਰ ਪਰਿਵਾਰਾਂ ਚੋਂ ਆਏ ਆ, ਸਾਡੇ ਮਾਂ-ਬਾਪ EMPLOYEES ਵੀ ਹੈਗੇ, ਪਰ ਕੀ ਇਹ ਅਲੱਗ ਕੈਟਾਗਰੀ ਬਣ ਗਈ? ਸੋ ਦੋਸਤੋ, ਕਹਿਣ ਦਾ ਮਤਲਬ ਇਹ ਆ, ਹਾਥੀ ਦੇ ਪੈਰ 'ਚ ਸਭ ਦਾ ਪੈਰ, ਵੱਡੀ ਸੋਚ ਰੱਖੋ। ਇਹ ਨਾ ਕਰੋ ਕਿ ਨਹੀਂ, ਸਿਰਫ DA ਤੇ ਗੱਲ ਕਰਨੀ ਆ। ਜੇ ਇੰਨਾ ਸੋਚੋਗੇ ਤੇ ਫਿਰ ਤੁਹਾਡੇ ਵਿਰੁੱਧ ਜਿਹੜਾ ਭੰਡੀ ਪ੍ਰਚਾਰ ਆ, ਉਹ ਸਿਖਰ ਕਰ ਜਾਏਗਾ। ਤੇ ਉਹ ਭੰਡੀ ਪ੍ਰਚਾਰ ਨੂੰ ਜਦੋਂ ਰੁਕ ਜਾਏਗਾ ਤੇ ਫਿਰ ਤੁਹਾਡੇ ਜਦੋਂ ਫੇਵਰ 'ਚ ਲੋਕ ਆ ਜਾਣਗੇ। ਤੇ ਜਦੋਂ ਅਸਲੀਅਤ ਲੋਕਾਂ ਦੇ ਵਿੱਚ ਗਈ ਵੀ ਖਜ਼ਾਨੇ ਦਾ ਇਹਨਾਂ ਨੇ ਬੁਰਾ ਹਾਲ ਕਰਤਾ, ਕਿਵੇਂ ਮਿਸਯੂਜ਼ ਕਰ ਰਹੇ, ਹੁਣ ਇਹ ਖਜ਼ਾਨਾ ਵੀ ਇਕੱਠਾ ਕਰਨਗੇ, ਉੱਥੇ ਖਜ਼ਾਨਾ ਹੋਊ, ਤੁਹਾਨੂੰ ਮਿਲੂ, ਉਹਦੇ ਵਿੱਚੋਂ ਹੀ ਮਿਲਣਾ। ਸੋ ਸਾਥੀਓ, ਲੰਬੀ ਸੋਚ ਸੋਚਿਆ ਕਰੋ, ਆਪਣੀ ਜਥੇਬੰਦੀ ਦਾ ਸਾਥ ਦਿਓ। ਅਸੀਂ ਜਿਹੜੇ ਵੀ ਪੁਰਾਣੇ ਸਾਥੀ ਆ, ਜਿਨ੍ਹਾਂ ਨੂੰ ਇਹਨਾਂ ਨੇ ਚੇਅਰਮੈਨ ਲਾਇਆ, ਐਡਵਾਈਜ਼ਰ ਲਾਇਆ, ਸਾਡੀ ਜੋ ਜ਼ਿੰਮੇਵਾਰੀ ਆ ਉਹ ਅਸੀਂ ਪੂਰੀ ਕਰਾਂਗੇ। ਸੋ ਅੱਗੇ ਤੋਂ ਜਿਹੜਾ ਵੀ ਆਪਣੀ ਰੈਲੀ ਨੂੰ ਕਨਕਲੂਡ ਕਰਨਾ, ਉਹ ਕੋਈ ਇਲੈਕਟਡ ਮੈਂਬਰ, ਕੋਈ ਸੀਨੀਅਰ ਮੈਂਬਰ ਜਾਂ ਵੱਡੀ ਜਥੇਬੰਦੀ ਦਾ ਪ੍ਰਧਾਨ ਹੀ ਜਿਹੜਾ ਕਨਕਲੂਡ ਕਰੇ। ਸੋ ਸਾਥੀਓ, ਅਗਲੀ ਆਪਾਂ ਐਕਸ਼ਨ ਲਈ ਤਿਆਰ ਰਹੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।